ਸਰ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਪਿੰਡ ਟੱਲੇਵਾਲ ਆਏ ਹੋ, ਸੰਤ ਬਾਬਾ ਕਰਨੈਲ ਸਿੰਘ ਜੀ ਜਿਹੜੇ ਅੱਜ ਅ, ਸੱਚਖੰਡ ਨੂੰ ਜਾ ਬਰਾਜੇ ਨੇ, ਕੀ ਕਹੋਗੇ ਉਹਨਾਂ ਲਈ ਜੀ?
ਦੇਖੋ ਜੀ, ਬਹੁਤ ਵੱਡਾ ਘਾਟਾ। ਅੱਜ ਦੁੱਖ ਦੀ ਘੜੀ ਵਿੱਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ।
ਜੀ।
ਸੰਤ ਬਾਬਾ ਕਰਨੈਲ ਸਿੰਘ ਜੀ ਇੱਕ ਬਹੁਤ ਹੀ ਮਹਾਨ ਸ਼ਖਸੀਅਤ, ਜਿਨ੍ਹਾਂ ਦਾ ਹਮੇਸ਼ਾ ਕੰਮ ਇਸ ਇਲਾਕੇ ਨੂੰ ਬਹੁਤ ਵੱਡੀ ਦੇਣ ਆ ਉਹਨਾਂ ਦੀ। ਜਿਹੜਾ ਕਾਲ ਅਕੈਡਮੀ ਬਣਾਈ, ਕੁੜੀਆਂ ਦਾ ਕਾਲਜ ਬਣਾਇਆ, ਉਹਨਾਂ ਦੀ ਸੋਚ ਹਮੇਸ਼ਾ ਉੱਪਰ ਸੀ। ਉੱਚੀ ਸੋਚ ਹੋਣੀ ਚਾਹੀਦੀ ਆ ਕਿ ਵਿੱਦਿਆ ਦੇ ਨਾਲ ਹੀ ਸਾਰਿਆਂ ਨੂੰ ਕੁਝ ਮਿਲ ਸਕਦਾ। ਬਹੁਤ ਵੱਡੀ ਦੇਣ ਆ ਇਸ ਇਲਾਕੇ ਨੂੰ, ਬਹੁਤ ਵੱਡਾ ਘਾਟਾ। ਸੱਚੇ ਪਾਤਸ਼ਾਹ ਅਕਾਲ ਪੁਰਖ ਅੱਗੇ ਹੀ ਬੇਨਤੀ ਕਰਦੇ ਹਾਂ ਕਿ ਉਸ ਮਹਾਂਪੁਰਸ਼ ਨੂੰ ਜਿਹੜਾ ਹੈ ਸਾਡੇ ਇਸ ਇਲਾਕੇ ਦੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਬਹੁਤ ਵੱਡਾ ਘਾਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।